ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਿੱਖ ਕੌਮ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅੱਜ 555ਵਾਂ ਜਨਮ ਦਿਹਾੜਾ ਤੇ ਮੇਰੇ ਵੱਲੋਂ ਆਪ ਸਭ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਗੁਰੂ ਸਾਹਿਬ ਤੁਹਾਨੂੰ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰੱਖਣ ਤੇ ਹਰ ਮੈਦਾਨੇ ਫਤਿਹ ਬਖਸ਼ਣ। ਗੁਰੂ ਸਾਹਿਬ ਦੇ ਉਪਦੇਸ਼ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਤੇ ਪਹਿਰਾ ਦੇਣ ਦਾ ਬਲ, ਉਦਮ, ਉਤਸ਼ਾਹ ਤੇ ਆਸ਼ੀਰਵਾਦ ਬਖਸ਼ਣ। ਜਿਵੇਂ ਸਾਡਾ ਜਿਹੜਾ ਇਹ ਕੈਲਗਰੀ ਚ ਆ ਮੈਂ, ਇਹ ਸਵੇਰ ਦੇ 8 ਵਜੇ ਆ ਇਸ ਵੇਲੇ ਤੇ 9 ਵਜੇ ਜਿਹੜਾ ਨਾ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ, ਇੱਥੇ ਜਿਹੜਾ ਵਾ ਉਹ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਆ ਤੇ ਸ਼ਾਮ ਨੂੰ ਜਿਹੜੀ ਆ ਨਾ ਉਹ ਆਤਿਸ਼ਬਾਜ਼ੀ ਚੱਲਣੀ, ਜਿਹੜਾ ਉਹਨਾਂ ਦਾ ਵਿਸ਼ੇਸ਼ ਪ੍ਰੋਗਰਾਮ ਆ। ਬਾਕੀ ਨਗਰ ਕੀਰਤਨ ਇੱਥੇ ਇਸ ਕਰਕੇ ਨਹੀਂ ਕੱਢਦੇ ਵੀ ਨੋਰਮਲੀ ਇਹਨਾਂ ਦਿਨਾਂ 'ਚ ਸਨੋ ਪੈ ਚੁੱਕੀ ਹੁੰਦੀ ਆ। ਤੇ ਅੱਜ ਹੁਣ ਪਹਿਲਾਂ ਤੇ ਸਵੇਰ ਦੇ ਪ੍ਰੋਗਰਾਮਾਂ 'ਚ ਆਪਾਂ ਹਾਜ਼ਰ ਹੁੰਦੇ ਆ ਤੇ ਤੁਹਾਡੀ ਵੀ ਮੈਂ ਹਾਜ਼ਰੀ ਆਪਣੇ ਰਾਹੀਂ ਉਹਨਾਂ ਦੇ ਵਿੱਚ ਲਵਾਨਾ ਤੇ ਰਾਤ ਨੂੰ ਫਿਰ ਆਪਾਂ ਜਿਹੜਾ ਵਾ ਉਹ ਆਤਿਸ਼ਬਾਜ਼ੀ ਵੀ ਜਿਹੜੀ ਆ ਉਹਦਾ ਵੀ ਆਨੰਦ ਮਾਣਾਂਗੇ। ਤੇ ਚੱਲਦੇ ਹਾਂ ਜੀ ਫਿਰ ਗੁਰਦੁਆਰਾ ਦਸ਼ਮੇਸ਼ ਦਰਬਾਰ। ਇੱਥੋਂ ਦੋ ਬੱਸਾਂ ਬਦਲਣੀਆਂ ਪੈਣਗੀਆਂ ਮੈਨੂੰ, ਠੰਡ ਬੜੀ ਆ, 8 ਵਜੇ ਆ ਸਵੇਰ ਦੇ, ਤੇ ਚੱਲਦੇ ਹਾਂ ਜੀ। ਆਹ ਕੋਰਾ ਪਿਆ ਹੋਇਆ ਜੇ ਸਾਰਾ, ਹਾਂਜੀ, ਤੇ ਇੱਥੋਂ ਆਪਾਂ ਲੈਣੀ ਹੁਣ ਬੱਸ, ਦੋ ਬੱਸਾਂ ਬਦਲ ਕੇ ਨਾ ਤੇ ਫਿਰ ਗੁਰਦੁਆਰਾ ਸਾਹਿਬ ਪਹੁੰਚਿਆ ਜਾਣਾ। ਉਹ ਬੱਸ ਆ ਗਈ ਜੇ ਆਪਣੀ। ਕੈਲਗਰੀ ਦੀ ਬੱਸ ਸਰਵਿਸ ਨਾ ਬਹੁਤ ਵਧੀਆ, ਤੇ ਜਦੋਂ ਕਿਤੇ ਵੀ ਪਾਰਕਿੰਗ ਦੀ ਸਮੱਸਿਆ ਤੋਂ ਬਚਣਾ ਹੋਵੇ ਤੇ ਚੁੱਪ ਕਰਕੇ ਇਹਦੀ ਵਰਤੋਂ ਜਿਹੜੀ ਕਰਨੀ ਬਣਦੀ ਆ। ਤੇ ਆਹ ਸੈਡਲ ਚੌਂਕ ਆ, ਜਿੱਥੋਂ ਬੱਸ ਵੀ ਤਬਦੀਲ ਕਰੀਦੀ ਤੇ ਮੈਟਰੋ ਵੀ ਇੱਥੋਂ ਤਬਦੀਲ ਕਰੀਦੀ ਆ। ਤੇ ਆਪਾਂ ਹੁਣ ਪਹੁੰਚ ਗਏ ਜੀ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਕੈਲਗਰੀ। ਤੇ ਇੱਥੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਆ ਤੇ ਆਪਾਂ ਹਾਜ਼ਰੀ ਭਰਨੀ ਆ। ਤੇ ਸਵੇਰ ਦਾ ਟਾਈਮ ਆ, ਪਰ ਸੜਕ ਦੇ ਨਾਲ ਨਾਲ ਗੱਡੀਆਂ ਲੱਗੀਆਂ ਤੇ ਮਹਿਸੂਸ ਇਹ ਹੋ ਰਿਹਾ ਵੀ ਅੰਦਰ ਜਿਹੜਾ ਵਾ ਕਾਫੀ ਜਿਹੜੀ ਸੰਗਤ ਜਿਹੜੀ ਆ ਨਾ ਉਹ ਇਕੱਤਰ ਹੋ ਚੁੱਕੀ ਆ ਭੋਗ ਦੇ ਸਮੇਂ। ਤੇ ਆਪਾਂ ਵੀ ਹੁਣ ਚੱਲ ਕੇ ਉੱਥੇ ਹਾਜ਼ਰੀਆਂ ਲਵਾਉਂਦੇ ਹਾਂ ਜਾ ਕੇ ਸਾਰੇ ਜਣੇ। ਤੇ ਆਹ ਜਿਹੜਾ ਅੰਦਰ ਆ ਨਾ ਪਾਰਕਿੰਗ, ਪਾਰਕਿੰਗ ਵੱਲ ਜਦੋਂ ਵੇਖਦੇ ਹਾਂ, ਪਾਰਕਿੰਗ ਵੀ ਸਾਰੀ ਫੁੱਲ ਆ। ਆਹ ਨਾਲ ਨਾਲ ਜਿਹੜੇ ਆ ਚਾਹ ਦੇ ਸਟਾਲ ਲੱਗੇ ਆ। ਤੇ ਆਪਾਂ ਚੱਲਦੇ ਹਾਂ ਅੰਦਰ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਫਿਰ ਹਾਜ਼ਰੀ ਭਰਦੇ ਹਾਂ ਤੇ ਆਪਾਂ ਭੋਗ ਦੇ ਸਮੇਂ ਤੇ ਸ਼ਲੋਕਾਂ ਦੇ ਜਿਹੜਾ ਸਰਵਣ ਕਰਦੇ।
ਜਿਸ ਪਾਸ ਬੈਠਿਆ ਸੋਹੀਐ। ਕਾਰ ਸਤਿਗੁਰ ਪ੍ਰਸਾਦ। ਸ਼ਲੋਕ ਨਾਮ ਹੈ। ਕਹੋ ਨਾਨਕ ਸੁਨ ਰੇ ਮਨਾ।
ਜਿਹ ਸਿਮਰਤ ਗਤ ਪਾਈਐ। ਕਹੋ ਨਾਨਕ ਸੁਨ ਰੇ ਮਨਾ। ਅਸ਼ਟਮਾਲ ਕੋ ਸਖ ਸੰਗ ਲਾਏ, ਪੁਨ ਆਇਓ ਹਿੰਡੋਲ। ਪੰਚ ਨਾਰ ਸੰਗ ਅਸ਼ਟ ਸੁਤ, ਉਠਹਿ ਤਾਨ ਕਲੋਲ। ਗਾਇਨ ਤਾਰ ਮਿਲਾਵਹੀ। ਗਾਵਹਿ ਸ਼ੰਕਰ ਔ ਸਿਆਮਾ, ਮੇਘ ਰਾਗ ਪੁੱਤਰਨ ਕੇ ਨਾਮਾ। ਅਸ਼ਟ ਰਾਗ ਗੁਣ ਗਾਏ, ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗਨ ਕੇ, 18 10 20।
ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ nankana sahib ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੀ ਓਟ, ਪਤਿਤ ਪਾਵਨ ਕਰੁਣਾ ਨਿਧਾਨ, ਭਗਤ ਵਛਲ ਮਿਹਰਬਾਨ ਦੀਨ ਦਿਆਲ ਸਤਿਗੁਰੂ, ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਪਾਵਨ ਚਰਨਾਂ 'ਚ ਅਰਦਾਸ ਬੇਨਤੀ ਹੈ ਸਤਿਗੁਰੂ ਪਾਤਸ਼ਾਹ ਜੀਓ, ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵ ਲਾਏ, ਸੱਚੇ ਸੁਣਿਆ ਕੰਨ ਦੇ ਧੀਰਜ ਦੇਵੇ ਸਹਿਜ ਸੁਭਾਏ। ਸੁਣੀ ਪੁਕਾਰ ਦਾਤਾਰ ਪ੍ਰਭ guru nanak ਜਗ ਮਾਹੇ ਪਠਾਇਆ। ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਂਦਿਆਂ ਹੋਇਆਂ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਚਰਨ ਸੇਵਕ ਗੁਰਦੁਆਰਾ ਸਾਹਿਬ ਦੀ ਸਮੂਹ ਪ੍ਰਬੰਧਕ ਕਮੇਟੀ ਅਤੇ ਲੋਬਲਾ ਵੇਅਰ ਹਾਊਸ ਦੇ ਸਮੂਹ ਵਰਕਰਾਂ ਵੱਲੋਂ ਸਮੂਹ ਕੈਲਗਰੀ ਦੀ ਸਾਧ ਸੰਗਤ ਦੇ ਸਹਿਯੋਗ ਨਾਲ ਪਰਸੋਂ ਤੋਂ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਸਨ। ਸਤਿਗੁਰੂ ਜੀਓ, ਆਪ ਜੀ ਦੀ ਕਿਰਪਾ ਸਦਕਾ ਨਿਰਵਿਘਨਤਾ ਸਹਿਤ ਸੰਪੂਰਨਤਾ ਹੋਈ ਹੈ। ਕੋਟਾਨ ਕੋਟ ਧੰਨਵਾਦ, ਲੱਖ ਲੱਖ ਸ਼ੁਕਰ ਹੈ ਸਤਿਗੁਰੂ ਜੀਓ। ਕੁਰਬਾਨੀ ਤਿੰਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰਨ ਦੇ ਮਹਾਂਵਾਕ ਅਨੁਸਾਰ ਸਭਨਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ ਜੀਓ। ਹੋਈਆਂ ਬੇਅੰਤ ਭੁੱਲਾਂ ਦੇ ਲਈ ਖਿਮਾ ਜਾਚਨਾ ਹੈ, ਅੱਗੇ ਵਾਸਤੇ ਸੁਮੱਤ ਬਖਸ਼ਿਸ਼ ਕਰਨੀ।
ਨਿਹਾਲ। sacha soda ਬਾਬੇ ਤਾਰੇ, ਚਾਰ ਚੱਕ ਨੌ ਖੰਡ ਪ੍ਰਿਥਮੀ ਸੱਚਾ ਚੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਕਲ ਵਿੱਚ ਪ੍ਰਗਟ ਹੋਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਸਮੇਂ ਭਾਵੇਂ ਅੱਜ ਵਰਕਿੰਗ ਡੇ ਆ ਤੇ ਸੰਗਤ ਦਾ ਇੰਨਾ ਇਕੱਠ ਵੇਖ ਕੇ ਨਾ, ਤੇ ਵਰਕਿੰਗ ਡੇ 'ਚ ਇੰਨਾ ਇਕੱਠ ਹੋਣਾ ਜਿਹੜਾ ਨਾ ਆਪਣੇ ਆਪ 'ਚ ਇੱਕ ਉਦਾਹਰਨ ਆ। ਬਹੁਤ ਆਨੰਦ ਆਇਆ। ਪੰਜਾਬ ਤੋਂ ਦੂਰ ਜ਼ਰੂਰ ਆ ਪਰ ਗੁਰੂ ਦੇ ਬਹੁਤ ਲਾਗੇ ਆ ਸੰਗਤ। ਤੇ ਆਪਾਂ ਉਹਨਾਂ ਥੱਲੇ ਲੰਗਰ ਵੱਲ ਜਾ ਰਹੇ ਹਾਂ। ਲੰਗਰ ਜਿਹੜਾ ਇਹਨਾਂ ਦੀ ਬੇਸਮੈਂਟ 'ਚ ਆ ਤੇ ਥੋੜ੍ਹੀਆਂ ਪੌੜੀਆਂ ਉੱਤਰ ਕੇ ਤੇ ਅੱਗੇ ਆ ਲੰਗਰ ਆ ਜਾਂਦਾ। ਲੰਗਰ ਆਪਾਂ ਛਕਾਂਗੇ ਵੀ, ਵਰਤਾਵਾਂਗੇ ਵੀ। ਲੰਗਰ ਨਾ ਸਾਰਾ ਇਸ ਤਰ੍ਹਾਂ ਪਰੋਸ ਕੇ ਰੱਖਿਆ ਹੁੰਦਾ ਤੇ ਸੇਵਾਦਾਰ ਮਗਰ ਖੜ੍ਹੇ ਵਰਤਾਣ ਡੇ ਹੁੰਦੇ ਆ। ਸੰਗਤ ਬਹੁਤ ਡਿਸਪਲਨ 'ਚ ਜਿਹੜੀ ਹੈ ਨਾ ਲੰਗਰ ਦੋਵੇਂ ਪਾਸਿਓਂ ਬੀਬੀਆਂ ਤੇ ਬੰਦਿਆਂ ਨੂੰ ਲੈ ਕੇ ਤੇ ਪੰਗਤ 'ਚ ਬਹਿ ਕੇ ਛਕਦੀ ਹੈ, ਬਹੁਤ ਵਧੀਆ ਲੱਗਦਾ।
ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ।
Yeah, probably that. So I want you to stay here. Okay, let's go. Stay here. No,
ਮਾੜਾ ਹਿਲਾ ਲਿਓ, ਲਿਆ ਕੇ ਦੇਵਾਂ? ਹੈਗੀ ਆ, ਹਿਲਾ ਲਿਓ ਮਾੜੀ।
ਮੋਮਨ ਨੂੰ, ਉਸ ਮੁਸਲਮਾਨ ਨੂੰ ਕਿਸੇ ਦਰਬਾਰ ਵਿੱਚੋਂ ਜਾਂ ਸਭਾ ਵਿੱਚੋਂ ਉੱਠ ਕੇ ਬਾਹਰ ਜਾਣ ਦੀ ਤਕਲੀਫ ਨਾ ਕਰਨੀ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਗਟ ਹੋਣ ਦਾ ਇਹ ਕਾਰਨ ਹੈ। ਕਿਉਂਕਿ ਜਿਵੇਂ ਪਹਿਲਾਂ ਬੇਨਤੀ ਕੀਤੀ ਹੈ।
ਇਸ ਗੁਰਦੁਆਰਾ ਸਾਹਿਬ ਵਿਖੇ ਨਾ ਰਾਗੀ ਢਾਡੀ ਤੇ ਪ੍ਰਚਾਰਕਾਂ ਵੱਲੋਂ ਗੁਰਬਾਣੀ ਦਾ ਪ੍ਰਵਾਹ ਸਾਰੀ ਦਿਹਾੜੀ ਇਸੇ ਤਰ੍ਹਾਂ ਚੱਲਦਾ ਰਹਿੰਦਾ ਤੇ ਆਪਾਂ ਹਾਜ਼ਰ ਹੋਵਾਂਗੇ ਸ਼ਾਮ ਨੂੰ।
ਸ਼ਾਮ ਦੇ ਵੱਜੇ ਜੀ ਕਰੀਬ 7:30 ਤੇ ਸੰਗਤ ਦੀ ਜਿਹੜੀ ਆ ਨਾ ਆਮਦ ਸ਼ੁਰੂ ਹੋਈ ਹੋਈ ਆ। ਤੇ ਵੇਖੋ, ਜਿੱਥੇ ਇੱਕ ਗੱਡੀ ਵੀ ਨਹੀਂ ਨਾ ਬਾਹਰ ਰੋਡ ਤੇ ਖੜ੍ਹੀ ਹੁੰਦੀ, ਸਾਰੀਆਂ ਅੰਦਰ ਜਿਹੜੀਆਂ, ਕਿਉਂਕਿ ਬਹੁਤ ਵੱਡੀ ਪਾਰਕਿੰਗ ਆ, ਉਹਦੇ ਵਿੱਚ ਆ ਜਾਂਦੀਆਂ ਸੀ। ਤੇ ਹੁਣ ਆ ਜਿਹੜੇ ਮੇਨ ਬਾਜ਼ਾਰ 'ਚ ਤੇ ਲੱਗਣੀਆਂ ਵਾ, ਜਿਹੜੇ ਨਾਲ ਦੀਆਂ ਗਲੀਆਂ ਨਾ ਉਹ 'ਚ ਵੀ ਦੋਵੇਂ ਪਾਸੇ ਜਿਹੜੀਆਂ ਗੱਡੀਆਂ ਖੜ੍ਹੀਆਂ ਵਾ ਤੇ ਆਵਾਜਾਈ ਜਿਹੜੀ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਆ। ਸਾਡੀ ਬੱਸ ਨੂੰ ਵੀ ਕਿੰਨਾ ਚਿਰ ਜਗ੍ਹਾ ਨਹੀਂ ਮਿਲੀ ਜਿਹੜੀ ਆ ਉਹਨੂੰ ਆਪਣੇ ਸਟੈਂਡ 'ਤੇ ਲਾਉਣ ਲਈ, ਤੇ ਬਹੁਤ ਮੁਸ਼ਕਲ ਮਤਲਬ ਇਸ ਵੇਲੇ ਟ੍ਰੈਫਿਕ ਦਾ ਆਵਾਜਾਈ। ਤੇ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਨਾ, ਤੇ ਇਹ ਲਾਈਟਾਂ ਲਾ ਕੇ ਬਹੁਤ ਵਧੀਆ ਢੰਗ ਨਾਲ ਇਹਦੀ ਸਜਾਵਟ ਕੀਤੀ ਆ ਤੇ ਬਹੁਤ ਆਨੰਦਮਈ ਲੱਗਦੀ ਆ। ਤੇ ਈਵਨ ਜਿਹੜਾ ਇਹਦਾ ਆਲਾ ਦੁਆਲਾ ਹੈਗਾ ਨਾ, ਜਿਹੜਾ ਬਹੁਤ ਵੱਡਾ ਘੇਰਾ, ਉਹ ਸਾਰਾ ਸਜਾਇਆ। ਤੇ ਆਹ ਖੰਡਾ ਸਾਹਿਬ ਬਹੁਤ ਸੋਹਣਾ ਬਣਾਇਆ ਤੇ ਬਹੁਤ ਵਧੀਆ ਵੀ ਸਜਾਵਟ ਆ। ਤੇ ਇਹਦੇ ਬਿਲਕੁਲ ਨਾ ਲਾਗੇ ਹੀ ਇਹਨਾਂ ਨੇ ਇਹ ਦੀਵੇ ਜਗਾ ਕੇ ਜਗਾਉਣ ਲਈ ਨਾ ਵੱਖਰੀ ਜਗ੍ਹਾ ਬਣਾਈ ਹੋਈ ਆ। ਤੇ ਚੱਲਦੇ ਆ ਅੰਦਰ। ਅੰਦਰ ਜਦੋਂ ਮਹਾਰਾਜ ਦੀ ਹਜ਼ੂਰੀ ਜਾਣ ਡੇ ਨਾ, ਤਾਂ ਬਹੁਤ ਰਸ਼ ਆ ਤੇ ਇਹ ਰਸ਼ ਹੋਰ ਵੀ ਵੱਧ ਜਾਣਾ।
ਗੋਬਿੰਦ ਨਿਤ ਗਾਵੋ, ਨਾਨਕ ਕੀ ਵਡਿਆਈ।
ਉਹਨਾਂ ਅਨਾਉਂਸਮੈਂਟ ਕੀਤੀ ਵੀ ਜੇ ਆਤਿਸ਼ਬਾਜ਼ੀ ਵੇਖਣੀ ਆ ਤੇ ਉਹ ਹੁਣ ਸ਼ੁਰੂ ਹੋਣ ਲੱਗੀ ਆ, ਤੇ ਅਸੀਂ ਬਾਹਰ ਆਏ ਆ ਤੇ ਆ ਚਾਲੂ ਹੋ ਗਈ ਆ, ਤੇ ਲਈਏ ਆਨੰਦ ਇਹਦਾ ਸਾਰੇ ਜਣੇ। ਇਹ ਨਾ ਆਤਿਸ਼ਬਾਜ਼ੀ ਕਾਰ ਪਾਰਕਿੰਗ ਦੇ ਬਿਲਕੁਲ ਨਾਲ ਹੀ ਵਿੱਚ ਹੀ ਬਲਕਿ ਚੱਲਣ ਡਈ ਆ, ਤੇ ਕੋਈ ਨਾ ਕੋਈ ਪ੍ਰੋਟੈਕਸ਼ਨ ਹੋਊਗੀ ਜਿਹੜਾ ਇਹ ਕਾਰਾਂ 'ਤੇ ਕੋਈ ਚੰਗਿਆੜਾ ਨਹੀਂ ਪੈਂਦਾ ਜਾਂ ਹੋਊ ਕੋਈ ਇਹ 'ਚ। ਤੇ ਬਾਕੀ ਪੋਲੂਸ਼ਨ ਰਹਿਤ ਆ ਜੋ ਇਹਨਾਂ ਦੱਸਿਆ ਵਾ। ਜਿਹੜੇ ਆਤਿਸ਼ਬਾਜ਼ੀ ਦੇ ਰੰਗ ਬਰੰਗੇ ਰੰਗ ਆ ਨਾ, ਉੱਪਰ ਜਾ ਕੇ ਜੇ ਅਸਮਾਨ 'ਚ ਜਦੋਂ ਫੁੱਟਦੇ ਆ ਤੇ ਬਹੁਤ ਨਜ਼ਾਰੇਦਾਰ ਵਿਊ ਬਣਦਾ। ਬੱਚੇ ਕੀ ਬਜ਼ੁਰਗ ਕੀ ਸਾਰੇ ਹੀ, ਕੋਈ ਵੀ ਛੱਡਣ ਨੂੰ ਕਿਸੇ ਦਾ ਦਿਲ ਨਹੀਂ ਕਰਨ ਡਿਆ। ਤੇ ਪਰ ਇਹ ਤਾਂ ਪਤਾ ਨਹੀਂ ਹੁਣ ਕਿੰਨਾ ਚਿਰ ਚੱਲਣੀ ਆ, ਕੁਛ ਚਿਰ ਤੇ ਚਲੋ ਦੇਖਦੇ ਹਾਂ ਆਪਾਂ।
ਪੁਰਾਣਾ ਸਮਾਂ ਜਦੋਂ ਯਾਦ ਕਰਦੇ ਆ ਨਾ, ਤੇ ਉਸ ਟਾਈਮ 'ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਦੋਂ ਗੁਰਪੁਰਬ ਹੁੰਦਾ ਸੀ ਨਾ, ਤੇ ਉਸ ਟਾਈਮ 'ਤੇ 12 ਵਜੇ ਰਾਤ ਦੇ ਨਾ, ਇਹ ਪਤਾ ਨਹੀਂ ਕੀ ਉਹਨਾਂ ਨੇ ਇੱਕ ਰੂਟੀਨ ਪਾਈ ਵੀ 12 ਵਜੇ ਰਾਤ ਨੂੰ ਜਿਹੜੀਆਂ ਕੁਝ ਨਾਲੇ ਤੇ ਜਿਹੜਾ ਕੀਰਤਨ ਦਰਬਾਰ ਆ ਉਹਦੀ ਸਮਾਪਤੀ ਹੁੰਦੀ ਸੀ, ਤੇ ਨਾਲ ਉਸ ਟਾਈਮ 'ਤੇ ਹਵਾਈਆਂ ਜਿਹੜੀਆਂ ਛੱਡੀਆਂ ਜਾਂਦੀਆਂ ਸੀ। ਤੇ ਬਹੁਤੀ ਵਾਰੀ ਜਿਹੜੀ ਆ ਨਾ ਉਹ ਅਸੀਂ ਹੱਥ ਨਾਲ ਹੀ ਫੜ ਕੇ ਜਿਹੜੀ ਹਵਾਈ ਜਿਹੜੀ ਆ ਸਪੈਸ਼ਲ ਬਣੀ ਹੁੰਦੀ ਸੀ, ਤੇ ਉਹਦੇ ਪਲਤੇ ਨੂੰ ਇੱਕ ਨੇ ਅੱਗ ਲਾ ਦੇਣੀ, ਇੱਕ ਨੇ ਹੱਥ ਨਾਲ ਇੰਝ ਫੜ ਕੇ ਕਾਨਾ ਤੇ ਇੰਝ ਖੜ੍ਹੇ ਰਹਿਣਾ, ਜਦੋਂ ਉਹਨੇ ਜ਼ੋਰ ਪਾਉਣਾ ਉਦੋਂ ਛੱਡਣਾ। ਹਾਂਜੀ, ਤੇ ਕਈ ਵਾਰੀ ਉਹ ਉਹਦੇ ਜਿਹੜੇ ਜਾਣ ਲੱਗੀ ਦੇ ਜਿਹੜਾ ਨਾ ਉਹ ਛਿੱਟੇ ਜਿਹੇ ਪੈ ਜਾਂਦੇ ਸੀ ਤੇ ਕਮੀਜ਼ਾਂ 'ਤੇ ਦਾਗ ਪੈ ਜਾਣੇ ਜਾਂ, ਹਾਂਜੀ, ਤੇ ਉਹ ਵੀ ਸਮਾਂ ਜਿਹੜਾ ਲੰਘ ਗਿਆ। ਆਹ ਵੀ ਬਹੁਤ ਵੇਖੋ ਬਾਹਰਲੇ ਮੁਲਕ 'ਚ ਇਸ ਤਰ੍ਹਾਂ ਜਿਹੜੀ ਆਤਿਸ਼ਬਾਜ਼ੀ ਚੱਲਦੀ ਜਦੋਂ ਵੇਖਦੇ ਆ ਨਾ, ਤੇ ਉਦੋਂ ਇੰਝ ਲੱਗਦਾ ਯਾਰ ਜਿਹੜੇ ਉਹ ਲੋਕ ਇੱਥੇ ਜਿਹੜੇ ਸਾਡੇ ਇਹ ਗੁਰਪੁਰਬ ਦੇ ਸੰਬੰਧੀ ਉਹਨਾਂ ਨੂੰ ਜਾਣਕਾਰੀ ਨਹੀਂ, ਤੇ ਉਹ ਇੱਕਦਮ ਇੱਕ ਵਾਰੀ ਤੇ ਤਰਾਂਦੇ ਹੋਣਗੇ ਨਾ ਵੀ ਇਹ ਕੀ ਕਰਨ ਡੇ ਆ ਵੀ ਸਿੰਘ। ਤੇ ਪਰ ਹੁਣ ਹੌਲੀ ਹੌਲੀ ਉਹ ਵੀ ਹੈਬਚੁਅਲ ਹੋ ਗਏ, ਉਹਨਾਂ ਨੂੰ ਪਤਾ ਜਿਹੜੇ ਲਾਗੇ ਛਾਗੇ ਰਹਿੰਦੇ, ਬਹੁਤੇ ਬਲਕਿ ਹੈ ਹੀ ਨਹੀਂ ਗੇ ਇੱਥੇ, ਬਹੁਤੇ ਆਪਣੇ ਹੀ ਆ ਸਾਰੇ ਹੀ ਆਸੇ ਪਾਸੇ ਜੋ ਗੁਰਦੁਆਰਾ ਸਾਹਿਬ ਦੇ ਨਾ, ਤੇ ਉਹ ਜ਼ਿਆਦਾ ਜਿਹੜੀ ਆ ਨਾ ਉਹ ਨੋਰਥ ਈਸਟ 'ਚ ਆਪਣੇ ਜਿਹੜੇ ਪੰਜਾਬੀ ਭਰਾ ਹੀ ਆ ਸਾਰੇ, ਤੇ ਕੁਛ ਚਲੋ ਬੰਗਲਾਦੇਸ਼ੀ ਪਾਕਿਸਤਾਨੀ ਵੀ ਹੈਗੇ ਆ। ਠੰਡ ਕਾਫੀ ਵੱਧ ਗਈ ਆ ਤੇ ਚਾਹ ਦੇ ਤੇ ਹੋਰ ਖਾਣ ਪੀਣ ਦੇ ਸਮਾਨ ਦੇ ਜਿਹੜੇ ਨਾ ਸਾਰੇ ਪਾਸੇ ਜਿਹੜੇ ਨਾ ਲੱਗੇ ਆ ਸਟਾਲ, ਤੇ ਸੰਗਤ ਜਿਹੜੀ ਆ ਉਹ ਆਨੰਦ ਲੈਣ ਡਈ ਆ। ਤੇ ਬਾਕੀ ਆਪਾਂ ਵੀ ਹੁਣ ਚਾਹ ਦਾ ਲੰਗਰ ਛਕ ਕੇ ਚੱਲਦੇ ਹਾਂ ਜੀ ਹੁਣ ਫਿਰ। ਤੇ ਬਾਕੀ ਬਾਹਰ ਜੇ ਵੇਖਦੇ ਹਾਂ ਤੇ ਉਸੇ ਤਰ੍ਹਾਂ ਹੀ ਟ੍ਰੈਫਿਕ ਜਾਮ ਆ, ਤੇ ਲੱਗਦਾ ਵਾ ਵੀ ਕਿਸੇ ਹੋਰ ਢੰਗ ਨਾਲ ਜਾਇਆ ਜਾਣਾ, ਬੱਸ ਤੇ ਨਹੀਂ ਹੁਣ ਮਿਲ ਸਕਦੀ। ਤੇ ਚੱਲਦੇ ਹਾਂ ਜੀ ਫਿਰ ਹੁਣ ਪੈਦਲ ਚੱਲਦੇ ਹਾਂ। ਟ੍ਰੈਫਿਕ ਬਹੁਤ ਜ਼ਿਆਦਾ ਉੱਥੇ ਜਾਮ ਹੋ ਗਈ ਸੀ ਗੁਰਦੁਆਰਾ ਸਾਹਿਬ ਦੇ ਲਾਗੇ, ਤੇ ਬੱਸ ਤੇ ਹੁਣ ਜਿਹੜੀ ਉਹ ਜਾਮ 'ਚ ਹੀ ਫਸੀ ਹੋਣੀ ਆ। ਤੇ ਅਸੀਂ ਫਿਰ ਉਹ ਮੈਂ ਤੁਰ ਕੇ ਨਾ ਤੇ ਆਹ ਮੈਟਰੋ ਲੈਣ ਲੱਗਾ।
ਜਿਸ ਤਰ੍ਹਾਂ ਸਵੇਰੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਸਮੇਂ ਜਿਹੜਾ ਇਕੱਠ ਸੀ ਨਾ, ਉਸੇ ਤਰ੍ਹਾਂ ਉਹ ਤੋਂ 5 ਗੁਣਾ ਵੱਧ ਜਿਹੜਾ ਨਾ ਸ਼ਾਮ ਦੇ ਟਾਈਮ ਜਿਹੜਾ ਨਾ ਉਹ ਇਕੱਠ ਹੋਇਆ ਵਾ ਸੰਗਤ ਦਾ, ਤੇ ਬਹੁਤ ਆਨੰਦ ਆਇਆ। ਬਾਕੀ ਜਿਹੜਾ ਟ੍ਰੈਫਿਕ ਜਿਹੜੀ ਜਾਮ ਹੋ ਗਈ, ਉਹ 'ਚ ਜਦੋਂ ਆਉਣ ਲੱਗੇ ਬੱਸ ਵੀ ਸਾਡੀ ਫਸ ਗਈ, ਤੇ ਫਿਰ ਮੈਟਰੋ ਲੈ ਕੇ ਤੁਰ ਕੇ ਪਹਿਲਾਂ, ਫਿਰ ਮੈਟਰੋ ਲੈ ਕੇ ਤੇ ਬੱਸ ਲੈ ਕੇ ਘਰ ਪਹੁੰਚਿਆ। ਤੇ ਬਾਕੀ ਸੰਗਤ ਜਿਹੜੀ ਆ ਨਾ ਇਹ ਮਤਲਬ ਵਿਦੇਸ਼ਾਂ ਦੀ, ਉਹ ਪੰਜਾਬ ਤੋਂ ਤੇ ਦੂਰ ਹੋ ਜਾਂਦੀ ਆ, ਪਰ ਲੱਗਦਾ ਇਹ ਆ ਵੀ ਗੁਰੂ ਸਾਹਿਬ ਦੇ ਲਾਗੇ ਹੋ ਜਾਂਦੀ ਆ, ਗੁਰੂ ਦੇ ਹਜ਼ੂਰ ਹੋ ਜਾਂਦੀ ਆ, ਤੇ ਬਹੁਤ ਗਿਣਤੀ 'ਚ ਜਿਹੜੀ ਹਾਜ਼ਰੀ ਲਵਾਉਂਦੇ ਆ, ਤੇ ਗੁਰੂ ਸਾਹਿਬ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਬਾਕੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੀਆਂ ਇੱਕ ਵਾਰ ਫਿਰ ਬਹੁਤ ਬਹੁਤ ਮੁਬਾਰਕਾਂ। ਗੁਰੂ ਸਾਹਿਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ, ਜੋ ਕੁਝ ਦੇਖਿਆ ਉਹ ਮੈਂ ਕੋਸ਼ਿਸ਼ ਕੀਤੀ ਤੁਹਾਨੂੰ ਵੀ ਵਿਖਾਵਾਂ। ਵਿੱਚ ਕੋਈ ਨਾ ਕੋਈ ਕਮੀਆਂ ਪੇਸ਼ੀਆਂ ਰਹਿ ਗਈਆਂ ਹੋਣਗੀਆਂ ਤੇ ਦੱਸਿਓ ਕਮੈਂਟਾਂ 'ਚ। ਤੇ ਬਾਕੀ ਜੇ ਚੰਗੀ ਲੱਗੇ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ। ਤੇ ਚੰਗਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਾਂਗੇ ਕਿਸੇ ਹੋਰ ਅਗਲੇ ਓਕੇਜ਼ਨ ਤੇ।